ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਅੱਜ ਬਣਾ ਰਹੇ ਹਾਂ ਦਵਾਈ। ਜੇ ਤੁਹਾਡੇ ਸਿਰ ਦਰਦ ਹੈ, ਲੱਤਾਂ ਬਾਹਾਂ ਦੁਖਦੀਆਂ, ਕਮਰ ਦਰਦ ਹੈ, ਉਹਦੇ ਵਾਸਤੇ ਇਹ ਆਪਾਂ ਬਦਾਮ ਹੈ ਜਿਹੜੇ ਰੋਸਟ ਕਰ ਰਹੇ ਹਾਂ ਜੀ। ਬਸ ਦੋ ਤਿੰਨ ਮਿੰਟ ਰੋਸਟ ਕਰਨੇ ਆ ਇਹ। ਪਹਿਲਾਂ ਆਪਾਂ ਤਿਲ ਰੋਸਟ ਕਰ ਲਏ, ਚਿੱਟੇ ਤਿਲ ਜੀ, ਇਹਨਾਂ ਨੂੰ ਆਪਾਂ ਰੋਸਟ ਕਰ ਲਿਆ ਤੇ ਹੁਣ ਆਪਾਂ ਬਦਾਮ। ਲਓ ਜੀ, ਦੇਖੋ ਬਦਾਮ ਰੋਸਟ ਹੋ ਗਏ, ਪਟਾਕੇ ਪੈਣ ਲੱਗ ਗਏ ਬਦਾਮਾਂ ਦੇ। ਹੁਣ ਆਪਾਂ ਪਾਏ ਜੀ ਫੁੱਲ ਮਖਾਣੇ। ਹੁਣ ਆਪਾਂ ਫੁੱਲ ਮਖਾਣਿਆਂ ਨੂੰ ਰੋਸਟ ਕਰਾਂਗੇ। ਤੁਸੀਂ ਪਹਿਲਾਂ ਥੋੜੀ ਬਣਾ ਕੇ ਦੇਖ ਲਿਓ ਜੀ, ਅੰਦਾਜ਼ੇ ਨਾਲ ਪਾਇਆ ਆਪਾਂ ਸਮਾਨ, ਕੋਈ ਮਿੰਤੀ ਸ਼ਿੰਤੀ ਨਹੀਂ ਪਾਈ। ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ ਵੀ ਆਪਾਂ ਬਣਾ ਰਹੇ ਹਾਂ ਤੇ ਕਿੰਨੀ ਕਿੰਨਾ ਸਮਾਨ ਪਾਉਣਾ। ਬਸ ਕੋਈ ਮਿੰਤੀ ਵਾਲਾ ਕੰਮ ਹੈ ਨਹੀਂਗਾ ਵੀ ਇੰਨੇ ਮਿਣ ਕੇ ਹੀ ਪਾਉਣੇ ਆ, ਜਿੰਨੇ ਮਰਜ਼ੀ ਪਾ ਸਕਦੇ ਹੋ, ਹਰੇਕ ਚੀਜ਼ ਤਾਕਤਵਰ ਹੈ। ਵਾਈਟ ਤਿਲ ਹੈ ਜਿਹੜੇ ਉਹ ਬਹੁਤ ਜ਼ਿਆਦਾ ਤਾਕਤਵਰ ਹੁੰਦੇ ਆ ਜੀ। ਬੱਚੇ ਤਾਂ ਖਾਂਦੇ ਨਹੀਂ, ਫਿਰ ਤੁਸੀਂ ਬਸ ਇਸ ਤਰੀਕੇ ਨਾਲ ਬਣਾ ਕੇ ਦੇ ਸਕਦੇ ਹੋ ਜਿਵੇਂ ਆਪਾਂ ਬਣਾਵਾਂਗੇ। ਜੇ ਤੁਸੀਂ ਊਂ ਦੇਵੋਗੇ ਬੱਚਿਆਂ ਨੇ ਖਾਣੇ ਨਹੀਂ। ਬਸ ਇਹਨਾਂ ਦੀ ਆਪਾਂ ਨਮੀ ਜੀ ਖਤਮ ਕਰਨੀ ਹੈ ਜੀ। ਆਪਾਂ ਦੇਖ ਲੈਂਦੇ ਹਾਂ। ਆਹ ਦੇਖੋ ਜੀ, ਬਣ ਗਏ ਬਸ। ਲਓ ਜੀ, ਇਹ ਆਪਾਂ ਪਾਈਏ ਖਸਖਸ, ਇਹਨੂੰ ਵੀ ਬਸ ਰੋਸਟ ਕਰ ਲੈਣਾ। ਜੇ ਤੁਸੀਂ ਪਹਿਲੀ ਵਾਰ ਬਣਾਉਣੀ ਹੈ ਤਾਂ ਤੁਸੀਂ ਸੌ ਸੌ ਗ੍ਰਾਮ ਸਾਰੀਆਂ ਚੀਜ਼ਾਂ ਪਾ ਲਿਓ। ਇਹ ਦਵਾਈ ਦੇ ਤੌਰ ਤੇ ਲੈਣੀ ਹੈ ਜੀ ਖਸਖਸ, ਗਰਮ ਨਹੀਂ ਹੁੰਦੀ ਜਦੋਂ ਆਪਾਂ ਦਵਾਈ ਦੇ ਤੌਰ ਤੇ ਲੈਂਦੇ ਹਾਂ ਕੋਈ ਚੀਜ਼। ਬਸ ਇਹਦਾ ਜਦੋਂ ਕਲਰ ਜਿਹਾ ਚੇਂਜ ਹੋ ਜੇ ਤੇ ਉਦੋਂ ਆਪਾਂ ਕੱਢ ਦਾਂਗੇ। ਗੈਸ ਆਪਾਂ ਬਿਲਕੁਲ ਘੱਟ ਕੀਤਾ ਹੋਇਆ ਹੈ। ਲਓ ਜੀ, ਹੁਣ ਆਪਾਂ ਇਹਦੇ 'ਚ ਮਿਕਸੀ ਜਾਰ 'ਚ ਪਾ ਲਿਆ ਤੇ ਇਹਦਾ ਆਪਾਂ ਬਣਾ ਲਾਂਗੇ ਪਾਊਡਰ, ਤੇ ਫਿਰ ਤੁਹਾਨੂੰ ਦੱਸਾਂਗੇ ਪਾਊਡਰ ਬਣਾ ਕੇ ਵੀ ਇਹਨੂੰ ਆਪਾਂ ਕਿੰਨੀ ਮਾਤਰਾ 'ਚ ਕਿਸ ਚੀਜ਼ ਨਾਲ ਕਦੋਂ ਲੈਣਾ। ਵਿੱਚ ਹੀ ਆਪਾਂ ਪਾ ਲਾਂਗੇ ਜੀ ਮਖਾਣੇ, ਬਦਾਮ, ਤੇ ਇਹਨਾਂ ਨੂੰ ਬਿਲਕੁਲ ਬਰੀਕ ਪੀਹ ਲਾਂਗੇ।
ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਆਪਣੇ ਨਾਲ ਵੀ ਆਪਾਂ ਇਹ ਕਿਸ ਤਰ੍ਹਾਂ ਲੈਣਾ, ਕਿਸ ਚੀਜ਼ ਨਾਲ ਲੈਣਾ ਤੇ ਕਦੋਂ ਲੈਣਾ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਜੀ ਇੱਕ ਸੌ ਤਰਾਨਵੇਂ ਸਬਸਕ੍ਰਾਈਬਰ ਹੋਏ ਆ ਹਲੇ, ਤੇ ਨਾ ਬੜਾ ਤਾਂ ਤਿੰਨ ਚਾਰ ਸੌ ਤਾਂ ਕਰੋ ਇੱਕ ਵਾਰੀ, ਫਿਰ ਜਦੋਂ ਹੋ ਗਏ ਫਿਰ ਆਪੇ ਹੌਲੀ ਹੌਲੀ ਵੱਧ ਜਾਂਦੇ ਆ, ਹਨਾ। ਸਪੋਰਟ ਕਰਿਆ ਕਰੋ ਜੀ, ਲਾਈਕ ਕਰਿਆ ਕਰੋ ਹਰੇਕ ਵੀਡੀਓ ਤੇ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਉਹੀ ਦੋ ਚਾਰ ਭੈਣਾਂ ਦੇ ਕਮੈਂਟ ਆਉਂਦੇ ਆਪਾਂ ਨੂੰ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ, ਹਨਾ। ਹਰੇਕ ਵੀਡੀਓ ਦੇ ਵਿੱਚ ਆਪਾਂ ਕੋਈ ਨਾ ਕੋਈ ਚੀਜ਼ ਦੱਸਦੇ ਹਾਂ। ਲਓ ਜੀ, ਆਪਾਂ ਉਹਦਾ ਸਾਰਾ ਇਸ ਤਰ੍ਹਾਂ ਪਾਊਡਰ ਬਣਾ ਲੈਣਾ ਤੇ ਇਹਨੂੰ ਆਪਾਂ ਠੰਡੇ ਦੁੱਧ ਨਾਲ ਨਹੀਂ ਲੈਣਾ। ਜੇ ਤੁਸੀਂ ਠੰਡੇ ਦੁੱਧ ਨਾਲ ਲਓਗੇ ਤਾਂ ਸਰੀਰ ਹੈ ਜਿਹੜਾ ਉਹ ਜੁੜ ਸਕਦਾ। ਇਸ ਲਈ ਸਵੇਰ ਵੀ ਇੱਕ ਗਲਾਸ ਗਰਮ ਦੁੱਧ ਦੇ ਨਾਲ ਸਿਰਫ ਇੱਕ ਚਮਚਾ ਇਹਦਾ ਲੈਣਾ ਤੇ ਸ਼ਾਮ ਨੂੰ ਵੀ ਰੋਟੀ ਤੋਂ ਬਾਅਦ ਪੈਣ ਵੇਲੇ ਇੱਕ ਚਮਚ ਲੈਣਾ ਗਰਮ ਦੁੱਧ ਨਾਲ। ਇਹ ਧਿਆਨ ਰੱਖਣਾ ਵੀ ਗਰਮ ਦੁੱਧ ਨਾਲ ਲੈਣਾ, ਠੰਡੇ ਦੁੱਧ ਨਾਲ ਨਹੀਂ ਲੈਣਾ। ਇਹਦੇ ਨਾਲ ਤੁਹਾਡਾ ਸਿਰ ਦਰਦ ਠੀਕ ਹੋਊਗਾ, ਤੁਹਾਡੀਆਂ ਜਿਹੜੀਆਂ ਲੱਤਾਂ ਬਾਹਾਂ ਦੁਖਦੀਆਂ, ਕਮਜ਼ੋਰੀ ਫੀਲ ਹੁੰਦੀ ਹੈ, ਕੋਈ ਕਮਰ ਦਰਦ ਹੈ, ਉਹ ਸਾਰੀਆਂ ਪ੍ਰੋਬਲਮ ਠੀਕ ਹੋਣਗੀਆਂ। ਬਸ ਲੈਣ ਵੇਲੇ ਧਿਆਨ ਰੱਖਣਾ ਵੀ ਠੰਡੇ ਪਾਣੀ ਨਾਲ, ਠੰਡੇ ਦੁੱਧ ਨਾਲ ਨਹੀਂ ਲੈਣਾ, ਚਾਹ ਨਾਲ ਨਹੀਂ ਲੈਣਾ, ਹਮੇਸ਼ਾ ਗਰਮ ਦੁੱਧ ਨਾਲ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਦਵਾਈ ਦੇ ਤੌਰ ਤੇ ਲੈਣਾ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਆਪਾਂ ਫੇਰ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ।